ब्रह्म ज्ञान एक ऐसी युक्ति है ब्रह्म ज्ञान एक ऐसी विधि है जिसके बाद कुछ सर्वतर यामी है विचिष्ट जो परम सत्य वे परम सत्य जो ईश्वर है उस ईश्वर को जानने के जी इस संसार के अंदर मोक्ष को प्राप्त कर लेता है और हमारे सारे नेतों के अंदर सारे तो ब्रह्म ज्ञान पाने के बाद इंसान अपने जीवन में भगवान को देखता है जानना यानी परमात्मा को जानने की प्रक्रिया ही ब्रह्म ज्ञान है गुरु तो के द्वारा उपलब्ध होता है तो हमारे जीवन के अंदर ईश्वर का दर्शन होता है ईश्वर के काफी आगे एक और को अंतिम भजन को आज की सभा के हम साथ में सहयोग भी देना है हम साथ ही बहनों से श्री कृष्ण बलदेव की श्री गरुड़ पुराण की जय जय श्री राम जय ਉਹ ਬੰਦੇ ਨੂੰ ਫੋਨ ਕਰੋ ਯਾਰ ਬਾਤ ਸੁਣੋ ਨਾ ਮੈਂ ਪ੍ਰੇਮ ਸਤਿ ਸ਼੍ਰੀ ਅਕਾਲ ਜੀ ਅੱਜ ਸੇਠ ਕਸਤੂਰੀ ਲਾਲ ਜੀ ਜੋ ਸਾਡੇ ਕਾਂਗਰਸ ਦੇ ਇੱਕ ਥੰਮ ਸੀ ਕਈ ਵਾਰਾਂ ਥੰਮ ਹਿੱਲੇ ਪਰ ਸੇ ਕਸਤੂਰੀ ਲਾਲ ਹੁਣਾਂ ਦਾ ਥੰਮ ਕਦੀ ਨਹੀਂ ਲਿਆ। ਕਈ ਕਾਂਗਰਸ ਚਾਏ ਕਾਂਗਰਸ ਤੋਂ ਚਲੇਗੇ। ਸੇਠ ਕਸਤੂਰੀ ਲਾਲ ਜਿੱਥੇ ਖੜੇ ਸੀ ਕਾਂਗਰਸ ਦੀ ਉੱਥੇ ਹੀ ਖੜੇ ਰਹਿਣਾ। ਚਾਹੇ ਤੋਫਾਈ ਕਾਂਗਰਸ ਦੀ ਜਾਂ ਸ਼ਾਂ ਆਈ। ਸੇਠ ਕਸਤੂਰੀ ਲਾਲ ਨੇ ਕਾਂਗਰਸ ਦਾ ਸਾਥ ਨਹੀਂ ਛੱਡਿਆ। ਜਿਹੜੇ ਕੋਈ ਲੀਡਰ ਛੱਡ ਕੇ ਗਿਆ ਉਹਨਾਂ ਦਾ ਸਾਥ ਛੱਡ ਦਿੱਤਾ। ਤੋ ਇਹ ਖੁਦ ਹੀ ਲੀਡਰ ਦਾ ਚਲੇ ਜਾਣਾ ਕਾਂਗਰਸ ਪਾਰਟੀ ਲਈ ਬਹੁਤ ਵੱਡਾ ਘਾਟਾ। ਔਰ ਉਹਨਾਂ ਨੇ ਜਿੰਨੀ ਆਪਣੀ ਜ਼ਿੰਦਗੀ ਜੋ ਜਿੰਨਾ ਸੰਘਰਸ਼ ਕੀਤਾ ਉਹ ਕਾਂਗਰਸ ਲਈ ਕੀਤਾ ਲੋਕੀ ਆਪਣੇ ਪਰਿਵਾਰ ਲਈ ਕਰਦੇ ਨੇ ਸਿਹੜ ਕਸਤੂਰੀ ਲਾਲ ਨੇ ਕਾਂਗਰਸ ਲਈ ਸੰਘਰਸ਼ ਕੀਤਾ ਔਰ ਬਟਾਲੇ ਜੀ ਜੇ ਮੈਂ ਕਹਾਂ ਕਿ ਬਟਾਲੇ ਜੀ ਜਿੰਦ ਜਾਨ ਸੀ ਉਹ ਸਿਹੜ ਕਸਤੂਰੀ ਲਾਲ ਕਾਂਗਰਸ ਦੇ ਸੀ ਜੇ ਕਿਸੇ ਨੇ ਨਬਲਤਾ ਰੱਖਣਾ ਤੇ ਸਿਹੜ ਕਸਤੂਰੀ ਲਾਲ ਦੇ ਨਬਲਤਾ ਰੱਖ ਲੋ ਤੁਹਾਨੂੰ ਪੂਰੀ ਪੂਰੀ ਕਾਂਗਰਸ ਦਾ ਪਦਰਾ ਚੱਲਦਾ ਅੱਜ ਉਹਨਾਂ ਦਾ ਇਤੋ ਚਲੇ ਜਾਣਾ ਔਰ ਅਚਾਨਕ ਚਲੇ ਜਾਣਾ ਉਪ ਵੀ بڑا 파ਰਟੀ ਲਈ ਮੇਰੇ ਲਈ ਔਰ ਉੱਪਰ ਦੇ ਸਾਰੇ ਲੀਡਰ ਨੇ ਬਹੁਤ ਘਾਟਾ ਪਿਆ ਔਰ ਅਸੀਂ ਸਾਰੇ ਉਹਨਾਂ ਦੇ ਇਸ ਦੁਖੀ ਘੜੀ ਦੇ ਕੱਚੋ ਦੇ ਪਰਿਵਾਰ ਨੂੰ ਜਿਵੇਂ ਉਹਨਾਂ ਨੇ ਕੰਮ ਕੀਤਾ ਇਵੇਂ ਪਰਵਾਹ ਤੇ ਕਾਂਗਰਸ ਕੰਮ ਕਰਦੀ ਰਹੇਗੀ ਕਿ ਉਹ ਸੇਠ ਕਸਤੂ ਬਿਲਾਦੇ ਜੋ ਸੁਪਨੇ ਸੀ ਉਹਨਾਂ ਨੂੰ ਟੱਕੀ ਲੈ ਕੇ ਚੱਲੂਗਾ ਮੋਦੀਨਾਂ ਸਾਹਿਬ ਅੱਜ ਇੱਥੇ ਪਹੁੰਚੇ ਉਹਨਾਂ ਤੋਂ ਮਨਰਾਸ ਮੌਕੇ ਸੇਠ ਸਾਹਿਬ ਨੇ ਕੀ ਕਹਣਾ ਹੈ ਸੇਠ ਸਾਹਿਬ ਇੱਕ ਬਹੁਤ ਹੀ ਮਹਾਨ ਸ਼ਖਸੀਅਤ ਸਨ ਮੇਰਾ ਉਹਨਾਂ ਦੇ ਨਾਲ 25-28 ਸਾਲ ਦਾ ਮਿਲਵਰਤਨ ਰਿਹਾ ਆ ਉਹ ਸਾਦਮੀ ਦੀ ਕੁਆਲਿਟੀ ਨੂੰ ਬਿਆਨ ਕਰਨਾ ਬੜਾ ਔਖਾ ਹੈ ਔਰ ਮੈਂ ਵੇਖਿਆ ਆ ਜਦੋਂ ਕਰੋਨਾ ਦਾ ਕਾਲ ਸੀ ਨਾ ਮੈਂ ਤੇ ਮੇਰਾ ਬੇਟਾ ਦੋਨੇ ਜਣੇ ਹਸਪੀਟਲ 'ਚ ਐਡਮਿਟ ਸਾਂ ਸੀਰੀਅਸ ਕੰਡੀਸ਼ਨ ਸੀ ਦੋ ਦਿਨ ਦੇ ਬਾਅਦ ਸੇਠ ਸਾਹਿਬ ਵੀ ਉੱਥੇ ਹਸਪੀਟਲ 'ਚ ਆ ਗਏ ਔਰ ਉਹਨਾਂ ਨੂੰ ਪਤਾ ਲੱਗਾ ਉੱਠ ਕੇ ਸਾਡੇ ਕਮਰੇ ਸਾਡਾ ਪਤਾ ਲੈਣ ਵਾਸਤੇ ਆ ਗਏ ਜਦੋਂ ਕਿ ਕਰੋਨਾ ਦੇ ਵਿੱਚ ਕੋਈ ਇੱਕ ਦੂਰੇ ਦੇ ਲੱਗੇ ਜਾਣ ਨੂੰ ਤਿਆਰ ਨਹੀਂ ਸੀ ਮੈਂ ਉਹਨਾਂ ਨੂੰ ਕਿਹਾ ਸਿਹਤ ਸਾਹਿਬ ਵੰਦੇ ਸਭ ਠੀਕ ਹੋਊਗਾ ਮੈਂ ਵੀ ਤੁਹਾਡੇ ਲਈ ਅਰਦਾਸ ਕਰਦਾ ਤੁਸੀਂ ਵੀ ਮੇਰੇ ਲਈ ਅਰਦਾਸ ਕਰੋ ਮਾਨਸਿਕ ਤੌਰ ਤੇ ਇਹਨੇ ਤਖੜੇ ਵਿਅਕਤੀ ਸਨ ਮੈਂ ਇਸ ਬਟਾਲੇ ਦੇ ਵਿੱਚ ਮੇਰਾ ਖਿਆਲ ਆ ਕੋਈ ਐਸਾ ਕਿਰਿਆ ਕਰਮ ਨਹੀਂ ਜਿਹਦੇ ਵਿੱਚ ਸਿਹਤ ਸਾਹਿਬ ਨਾ ਪਹੁੰਚੇ ਹੋਣ ਜਾਤ ਪਾਤ ਊਚ ਨੀਚ ਪਾਰਟੀ ਬਾਜੀ ਤੋਂ ਉਪਰ ਉੱਠ ਕੇ ਸੇਠ ਸਾਹਿਬ ਹਰਥਾ ਹਾਜ਼ਰੀ ਲਵਾਉਂਦੇ ਸੀ ਮੇਰੇ ਕੋਲ ਸੇਠ ਸਾਹਿਬ ਆਸਤੇ ਇਹਨਾਂ ਮੇਰੇ ਮਨ ਚ ਉਹਨਾਂ ਦਾ ਸਤਿਕਾਰ ਸੀ ਤੁਸੀਂ ਸੱਚ ਪੁੱਛੋ ਅੱਜ ਮੈਂ ਬਹੁਤ ਔਖਾ ਭੀੜਾਂ ਦੇ ਵਿੱਚੋਂ ਦੀ ਲੰਘ ਕੇ ਆਇਆ ਵੀ ਮੇਰੇ ਸੇਠ ਸਾਹਿਬ ਦੀ ਅੰਤਮ ਅਰਦਾਸ ਵਿੱਚ ਹਾਜ਼ਰੀ ਲਾ ਜਵੇ ਇਹ ਮੇਰੇ ਮਨ ਚ ਉਹਨਾਂ ਦਾ ਸਤਿਕਾਰ ਸੀ ਉਹਨਾਂ ਦੇ ਕੁਆਲਟੀ ਤੋਂ ਉਹਨਾਂ ਦੇ ਗੁਣਾਂ ਨੂੰ ਸ਼ਬਦਾ ਰਹੀ ਮੈਂ ਬਿਆਨ ਨਹੀਂ ਕਰ ਸਕਦਾ ਇਹੋ ਹੀ ਮੇਰੀ ਨਿਮਰਤਾ ਸਹਿਤ ਈਸ਼ਵਰ ਕੋਲ ਬੇਨਤੀ ਆ ਕੇ ਐਸਾ ਪਿਆਰ ਉਹਨਾਂ ਦੇ ਪਰਿਵਾਰ ਨੂੰ ਤੇ ਲੋਕਾਂ ਨੂੰ ਤਿੰਨ ਦਾ ਈਸ਼ਰ ਬਲ ਦੇਵੇ ਨੇਕੀ ਨਾਲ ਜੀਵਨ ਜੀਣ ਦਾ ਬਲ ਦੇਵੇ ਤੇ ਸਾਰੇ ਨੂੰ ਆਪਣਾ ਸਮਝਣ ਦਾ ਬਲ ਦੇਵੇ ਸੇਠ ਸਾਹਿਬ ਜਿੱਥੇ ਵੀ ਹਨ ਉਹਨਾਂ ਦੀ ਆਤਮਾ ਨੂੰ ਠੰਡ ਮਹਿਸੂਸ ਹੋਵੇ ਮੈਂ ਇਹਨਾਂ ਸ਼ਬਦਾਂ ਨਾਲ ਸ਼ਰਧਾਂਜਲੀ ਪੇਟ ਕਰਨ ਵਾਸਤੇ ਆਇਆ ਕਲਸੀ ਸਾਹਿਬ ਅੱਜ ਭੋਗ ਮੋਕੇ ਪਹੁੰਚੇ ਸੇਠ ਸਾਹਿਬ ਕੀ ਖੜਾ ਬੜੇ ਦੁੱਖ ਦੀ ਗੱਲ ਹੈ ਜੀ ਕੁਝ ਦਿਨ ਪਹਿਲਾਂ ਅ ਪ੍ਰਸੂਰੀਲਾਲ ਸੇਠ ਜੀ ਜੋ ਕਿ ਸਦੀ ਵਿਛੋੜਾ ਦੇ ਗਏ ਨੇ ਸੰਸਾਰ ਨੂੰ ਅੱਜ ਅਸੀਂ ਉਹਨਾਂ ਦੀ ਅੰਤਿਮ ਅਰਦਾਸ ਚ ਸਾਰੇ ਸ਼ਾਮਲ ਹੋਏ ਆ ਸੋ ਕਿ ਜਿਹੜੇ ਇਨਸਾਨ ਦੇ ਅੱਛੇ ਕਰਮ ਹੁੰਦੇ ਆ ਨੇਕ ਕਰਮ ਹੁੰਦੇ ਆ ਕੁਝ ਪਾਲਟੀਆਂ ਤਾਂ ਉੱਠ ਕੇ ਹੁੰਦੇ ਆ ਸੋ ਉਹੀ ਅਸਲ ਚ ਕਮਾਈ ਹੁੰਦੀ ਆ ਅੱਜ ਉਹਨਾਂ ਦੀਆਂ ਕੁਝ ਚੰਗੀਆਂ ਗੱਲਾਂ ਚੰਗੀਆਂ ਯਾਦਾਂ ਜਿਹੜੀਆਂ ਨੇ ਉਹ ਇੱਥੇ ਬਹਿ ਕੇ ਵੀ ਮੈਂ ਤਾਜ਼ੀਆਂ ਕਰ ਰਿਹਾ ਸੀ ਸੋ ਇਨਸਾਨ ਦੀਆਂ ਅੱਛੀਆਂ ਆਦਤਾਂ ਜੇ ਆਪਾਂ ਕਹੀਏ ਤਾਂ ਇੱਕ ਯਾਦਾਂ ਦੇ ਵਿੱਚ ਇਨਸਾਨ ਆਪਣੇ ਆਪ ਨੂੰ ਜੀਵਨ ਚ ਸਫਲ ਕਰ ਸਕਦਾ ਸੋ ਉਹਨਾਂ ਦੇ ਪਰਿਵਾਰ ਨਾਲ ਵੀ ਮੈਂ ਦੋਹ ਪ੍ਰਿਲਖਿਤਾ ਸਤਕਾਰਯੋਗ ਸਰਦਾਰ ਅਮਨ ਸ਼ੇਰ ਸਿੰਘ ਜੀ ਸ਼ਹਿਰੀ ਗਲਸੀ ਜੋ ਕਿ ਬਟਾਲੇ ਤੋਂ ਵਿਧਾਇਕ ਨੇ ਸੋ ਉਹਨਾਂ ਵੱਲੋਂ ਵੀ ਇੱਕ ਇਹ ਏਡੇ ਵੱਡੇ ਵਿਛੋੜੇ 'ਚ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਂਦੇ ਆ ਧੰਨਵਾਦ ਜੀ